ਬਟ ਤੁਹਾਨੂੰ ਚਮਕੀਲਾ ਪਸੰਦ ਨਹੀਂ ਆਈ ਸੀਗੀ ਫਿਲਮ?
ਫਿਲਮ ਤਾਂ ਨਹੀਂ ਮੈਨੂੰ ਪਸੰਦ ਆਈ ਯਾਰ, ਕਿਉਂਕਿ ਮੈਂ ਉਹਦੀ ਰਿਸਰਚ ਬਾਰੇ ਮੈਨੂੰ ਪਤਾ ਹੈ।
ਕਿਉਂ? ਅੱਛਾ।
ਇੱਕ ਗੁੰਜਤ ਚੋਪੜਾ ਹੈ, ਉਹਨੇ ਸਭ ਤੋਂ ਜ਼ਿਆਦਾ ਰਿਸਰਚ ਗੁੰਜਤ ਦੀ ਹੈ ਇਹਦੇ ਉੱਤੇ।
ਜੀ। ਜੀ।
ਅਸੀਂ ਉਹਦੀ ਹੈਲਪ ਵੀ ਬਹੁਤ ਕੀਤੀ ਉਦੋਂ।
ਹੂੰ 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 ਹੂੰ।
ਛਿੰਦਾ ਭਾਜੀ ਨੂੰ ਮੈਂ ਮਿਲਾਇਆ ਉਹਨੂੰ, ਸਰਦੂਲ ਭਾਜੀ ਨੂੰ, ਅਹੂਜਾ ਸਾਹਿਬ ਨੂੰ, ਉਹੀ ਸੇਮ ਬੰਦਿਆਂ ਨੂੰ ਮੈਂ ਇਮਤਿਆਜ਼ ਉਹਨਾਂ ਨੂੰ ਵੀ ਮੈਂ ਮਿਲਾਇਆ, ਅਹੂਜਾ ਸਾਹਿਬ ਨੂੰ ਵੀ ਮਿਲਾਇਆ, ਛਿੰਦੇ ਭਾਜੀ ਉਹਨਾਂ ਨੂੰ, ਕਈ ਬੰਦਿਆਂ ਨੂੰ, ਕਈ ਕਈ ਗੱਲਾਂ ਨਾਲ ਡਿਸਕਸ ਵੀ ਕਰਦੇ ਰਹੇ ਅਸੀਂ।
ਜੀ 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 ਜੀ। ਜੀ ਜੀ। ਹੂੰ ਹੂੰ। ਬਟ ਤੁਹਾਨੂੰ ਅਦਾਕਾਰੀ ਪਸੰਦ ਆਈ ਦਿਲਜੀਤ ਦੀ?
ਮੈਂ ਉਹਦਾ ਦਿਲ ਕਰਦਾ ਸੀ ਮੇਰਾ ਕਿ ਹੁਮਾ ਕੁਰੈਸ਼ੀ ਕਰੇ ਅਮਰਜੋਤ।
ਹੂੰ ਹੂੰ। ਓ।
ਮੇਰੇ ਕੋਲ ਮੈਸੇਜ ਵੀ ਪਿਆ ਹੋਇਆ, ਮੈਂ ਕਿਹਾ ਇਹ ਤੁਹਾਡੀ ਅਮਰਜੋਤ ਹੈ, ਹਨਾ।
ਅੱਛਾ।
ਤੇ ਮੇਰਾ ਬੜਾ ਮਨ ਸੀ ਕਿ ਉਹ ਕਰੇ, ਕਿਉਂਕਿ ਉਹ ਲੱਗਦੀ ਵੀ ਉਦਾਂ ਦੀ ਗੁਗਲੀ ਜੀ ਲੱਗਦੀ ਸੀ, ਹਨਾ।
ਹੂੰ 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 ਹੂੰ
ਤੇ ਅਸੀਂ ਉਜ਼ਬੇਕਿਸਤਾਨ ਤੋਂ ਆ ਰਹੇ ਸੀ, ਮੈਂ ਉਹਨੂੰ ਕਿਹਾ, ਕਹਿੰਦੀ ਪਰ ਪਤਾ ਨਹੀਂ ਮੁਝੇ ਨਹੀਂ ਪਤਾ। ਮੈਂ ਉਹਦੀ ਫੋਟੋ ਖਿੱਚ ਕੇ ਉਹਨੂੰ ਭੇਜੀ ਇਮਤਿਆਜ਼ ਅਲੀ ਨੂੰ ਵੀ ਇਹ ਤੇਰੀ ਅਮਰਜੋਤ ਹੈ।
ਹੂੰ। ਅੱਛਾ।
ਮਤਲਬ ਠੀਕ ਹੈ, ਮੈਂ ਵੈਸੇ ਆਪਣੀ
ਹਾਂ, ਬਟ ਤੁਹਾਨੂੰ ਦਿਲਜੀਤ ਦਾ ਕੰਮ ਬਹੁਤ ਵਧੀਆ ਲੱਗਾ ਹੈ ਨਾ?
ਦਿਲਜੀਤ ਬਹੁਤ ਅੱਛਾ ਐਕਟਰ ਹੈ, ਬਹੁਤ ਨੈਚੁਰਲ।
ਹੈ ਨਾ? ਲਾਈਕ
ਐਕਚੁਅਲੀ ਉਹ ਮਿਹਨਤ ਕਰਦਾ, ਉਹ ਹਰ ਆਪਣੇ ਫਿਰਨ ਤੁਰਨ ਤੇ, ਆਪਣੀ ਬਲੌਕਿੰਗ ਤੇ ਉਹ ਬੰਦਾ ਮਿਹਨਤ ਕਰਦਾ ਔਰ ਸੋਚਦਾ।
ਹੂੰ
ਔਰ ਮੈਂ ਦੇਖਿਆ ਉਹ ਹੁਣ ਆਰਟ ਨੂੰ ਜੀ ਰਿਹਾ।
ਹੂੰ ਹੂੰ
ਆਰਟ ਨੂੰ ਜਿਹੜਾ ਬੰਦਾ ਜੀਂਦਾ ਨਾ, ਉਹ ਫਿਰ ਉਹ ਮਸ਼ਹੂਰੀ ਮਸ਼ਹੂਰੀ ਤੋਂ ਉੱਪਰ ਨਿਕਲ ਜਾਂਦਾ।
ਹੂੰ
ਉਹਦਾ ਮਸ਼ਹੂਰੀ ਨਾਲ ਕੋਈ ਸੰਬੰਧ ਨਹੀਂ ਹੁੰਦਾ, ਉਹਦਾ ਸੰਬੰਧ ਹੁੰਦਾ, ਠੀਕ ਹੈ, ਉਹਦੀ ਮਾਰਕੀਟਿੰਗ ਟੀਮ ਵੀ ਬਹੁਤ ਵੱਡੀ ਹੈ, ਬਹੁਤ ਮਾਰਕੀਟਿੰਗ ਬਹੁਤ ਸਟਰੋਂਗਲੀ ਮਾਰਕੀਟ ਕਰ ਰਹੇ ਉਹਨੂੰ।
ਹੂੰ ਹੂੰ ਹੂੰ। ਬਿਲਕੁਲ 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 ਬਿਲਕੁਲ। ਹੂੰ ਹੂੰ।
ਬਹੁਤ ਵਧੀਆ ਗੱਲ, ਉਹ ਵੀ ਸਿੱਖਣ ਵਾਲੀ ਗੱਲ ਹੈ, ਕਿਉਂਕਿ ਇੱਕ ਉਹ ਪੈਰਾਮੀਟਰ ਵੀ ਤੁਹਾਡੇ ਸੈੱਟ ਕਰੀ ਜਾਂਦੇ ਕਿ ਤੁਸੀਂ ਜਦੋਂ ਕੱਲ੍ਹ ਨੂੰ ਆਉਣਾ।
ਜੀ ਜੀ ਜੀ। ਹੂੰ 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 ਹੂੰ।
ਤੇ ਵਧੀਆ ਗਰੋਥ ਵਾਲਾ ਬੰਦਾ, ਡੇਲੀ ਗਰੋਥ ਵਾਲਾ ਬੰਦਾ, ਉਹ ਤੋਂ ਸਿੱਖਣਾ ਚਾਹੀਦਾ।
ਕਿਆ ਬਾਤ ਹੈ। ਹਾਂ।